ਦੀ ਖੁਸ਼ੀ ਖੁਸ਼ੀ ਚਿਹਰੇ ਤੇ ਐਦਾਂ ਮੁਸਕਰਾ ਰਹੀ ਹੈ ਕਿ ਜਿਵੇਂ ਇੱਕ ਹੀਰਾ ਚਮਕਦਾ ਹੋਵੇ। ਅਸੀਂ ਖੜੇ ਹਾਂ ਉਸ ਸਥਾਨ ਤੇ ਜਿੱਥੇ ਨਿੱਕੇ ਬੱਚੇ ਪੜ੍ਹ ਕੇ ਵੱਡੀਆਂ ਪ੍ਰਾਪਤੀਆਂ ਕਰਦੇ। ਅੱਜ ਪ੍ਰਾਪਤੀਆਂ ਦੀ ਗੱਲ ਕਰੀਏ ਤਾਂ ਰਾਜ ਪੁਰਸਕਾਰ ਜਿਹੜਾ ਜੀਰੇ ਦੇ ਕੰਨਿਆ ਸਕੂਲ ਨੂੰ ਮਿਲਿਆ, ਇੱਕ ਨਹੀਂ ਦੋ ਦੋ ਮਿਲਿਆ। ਤੇ ਗੱਲਬਾਤ ਕਰਾਂਗੇ ਤਾਂ ਸਾਡੇ ਨਾਲ ਪ੍ਰਿੰਸੀਪਲ ਰਕੇਸ਼ ਸ਼ਰਮਾ ਜੀ ਨੇ ਕਿ ਉਹ ਟੀਚਰ ਨੇ ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਰਾਜ ਪੁਰਸਕਾਰ ਮਿਲਿਆ। ਤੇ ਗੱਲ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਸਾਡੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡੇ ਸਕੂਲ ਨੂੰ ਤੇ ਤੁਹਾਡੇ ਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇਸ ਸੁਭਾਗੇ ਸਮੇਂ ਨੂੰ ਕਵਰੇਜ ਕਰਨ ਲਈ ਆਏ ਹੋ। ਤੁਹਾਡਾ ਵੀ ਸਵਾਗਤ ਹੈ।
ਸਰ, ਗੱਲ ਕਰੀਏ, ਪੁਰਸਕਾਰ ਤੁਹਾਨੂੰ ਵੀ ਮਿਲਿਆ, ਤੁਹਾਡਾ ਨਾਮ ਹੀ ਹੈ ਕਿ ਤੁਸੀਂ ਵੀ ਬਹੁਤ ਮਿਹਨਤ ਕੀਤੀ ਹੈ। ਗੱਲ ਕਰਦੇ ਵੀ ਅੱਜ ਤੁਹਾਡੇ ਸਕੂਲ ਨੂੰ ਦੋ ਪੁਰਸਕਾਰ ਮਿਲੇ ਆ, ਤੁਹਾਨੂੰ ਵੀ ਮਿਲਿਆ ਸੀਗਾ, ਤੇ ਕੀ ਕਹਿਣਾ ਚਾਹੁੰਦੇ ਹੋ?
ਇੱਕ ਪ੍ਰਿੰਸੀਪਲ ਵਾਸਤੇ ਇਸ ਤੋਂ ਵੱਡੀ ਖੁਸ਼ੀ ਨਹੀਂ ਹੁੰਦੀ ਕਿ ਉਸਦੇ ਕਿਸੇ ਸਟਾਫ ਮੈਂਬਰ ਨੂੰ ਪੁਰਸਕਾਰ ਮਿਲੇ, ਕਿਉਂਕਿ ਪੁਰਸਕਾਰ ਤਾਂ ਮਿਲਦਾ ਕਿ ਜੇਕਰ ਇਹਨਾਂ ਦੇ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ, ਔਰ ਸਕੂਲ ਮੁਖੀ ਦੀ ਇੱਛਾ ਇਹੋ ਹੀ ਹੁੰਦੀ ਹੈ ਕਿ ਉਹਦੇ ਸਕੂਲ ਦੇ ਵਿਦਿਆਰਥੀ ਵੱਡੀਆਂ ਪ੍ਰਾਪਤੀਆਂ ਕਰਨ, ਔਰ ਇਹਨਾਂ ਦੀਆਂ ਵਿਸ਼ੇਸ਼ ਪ੍ਰਾਪਤੀਆਂ, ਨਿਵੇਕਲੀਆਂ ਕੋਸ਼ਿਸ਼ਾਂ, ਇਹਨਾਂ ਦੀ ਲਗਨ, ਇਹਨਾਂ ਦੀ ਮਿਹਨਤ, ਇਹਨਾਂ ਦਾ ਸਿਰੜ, ਦਿਨ ਰਾਤ ਮਿਹਨਤ ਕਰਕੇ ਇਹਨਾਂ ਨੇ ਜੋ ਸਕੂਲ ਵਾਸਤੇ ਸਿਰਜਿਆ, ਜੋ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ, ਅੱਜ ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਿੱਖਿਆ ਮੰਤਰੀ ਪੰਜਾਬ, ਉਹਨਾਂ ਨੇ ਇਹ ਜਿਹੜਾ ਅਵਾਰਡ ਹੈ ਇਹਨਾਂ ਦੀ ਝੋਲੀ ਪਾਇਆ। ਮੈਂ ਦੋਨੋਂ ਸਟੇਟ ਅਵਾਰਡੀ ਅਧਿਆਪਕਾਂ ਨੂੰ ਔਰ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਧਾਈਆਂ ਦਿੰਦਾ।
ਗੱਲ ਕਰੀਏ ਮਾਨਾਂ ਸਨਮਾਨ ਦੀ, ਅੱਜ ਤੱਕ ਬੱਚੇ ਕਿੱਥੋਂ ਤੱਕ ਤੁਹਾਡੇ ਸਕੂਲ ਦੇ ਖੇਡ ਚੁੱਕੇ ਨੇ, ਕੀ ਕੀ ਅਵਾਰਡ ਸਨਮਾਨਿਤ ਕਰ ਚੁੱਕੇ ਨੇ, ਪ੍ਰਾਪਤ ਕਰ ਚੁੱਕੇ ਨੇ ਤੇ ਸਕੂਲ ਦੇ ਵਿੱਚ ਕੀ ਪੁਰਸਕਾਰ?
ਇਸ ਸਕੂਲ ਦੇ ਵਿੱਚ ਅਸੀਂ 3 ਸਾਲਾਂ ਦੇ ਵਿੱਚ ਸਕੂਲ ਨੂੰ ਸਪੋਰਟਸ ਹੱਬ ਬਣਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਬਹੁਤ ਵੱਡਾ ਯੋਗਦਾਨ ਸ਼੍ਰੀਮਤੀ ਲక్ష్ਮੀ ਵਰਮਾ ਦਾ। ਅੰਤਰਰਾਸ਼ਟਰੀ ਪੱਧਰ ਦਾ ਬਾਕਸਿੰਗ ਰਿੰਗ ਸਥਾਪਿਤ ਕੀਤਾ ਹੋਇਆ। ਔਰ ਜੇਕਰ ਮੈਂ ਬੱਚਿਆਂ ਦੀਆਂ ਪ੍ਰਾਪਤੀਆਂ ਦੀ ਗੱਲ ਕਰਾਂ ਤਾਂ ਸਾਡੇ 6 ਬੱਚੇ ਜਿਹੜੇ ਆ ਨੈਸ਼ਨਲ ਗੇਮਾਂ ਦੇ ਵਿੱਚ ਪਾਰਟੀਸਪੇਟ ਕਰ ਚੁੱਕੇ ਆ, ਔਰ 10 ਦੇ ਕਰੀਬ ਬੱਚੇ ਆ ਜਿਹੜੇ ਅਲੱਗ-ਅਲੱਗ ਸਪੋਰਟਸ ਅਥਾਰਟੀ ਆਫ ਇੰਡੀਆ ਦੇ ਵਿੰਗਾਂ ਦੇ ਵਿੱਚ ਸਿਲੈਕਟ ਹੋ ਚੁੱਕੇ ਆ, ਔਰ ਨਾਲ ਹੀ ਇਹਨਾਂ ਬੱਚਿਆਂ ਨੂੰ ਸਪੋਰਟਸ ਕੋਟੇ ਦੇ ਵਿੱਚ ਯੂਨੀਵਰਸਿਟੀਆਂ ਵਿੱਚ ਵੀ ਦਾਖਲਾ ਲਿਆ, ਜਿਹਦੇ 'ਚ ਉਹਨਾਂ ਦੀ ਫੀਸ ਉਹਨਾਂ ਨੂੰ ਮਾਫ ਹੋਈ ਹੈ। ਔਰ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਪੋਰਟਸ, ਕੇਵਲ ਤੇ ਕੇਵਲ ਸਪੋਰਟਸ ਵਾਲੇ ਬੱਚਿਆਂ ਨੇ 500 ਤੋਂ ਵੱਧ ਮੈਡਲ ਹੁਣ ਤੱਕ ਪ੍ਰਾਪਤ ਕੀਤੇ, ਜਿਨ੍ਹਾਂ ਵਿੱਚ 113 ਮੈਡਲ ਸਟੇਟ ਦੇ ਮੈਡਲ ਹੈ, ਔਰ ਸਟੇਟ ਦੇ ਵਿੱਚ ਮੈਡਲ ਜਿੱਤਣਾ ਬਹੁਤ ਵੱਡੀ ਗੱਲ ਹੁੰਦੀ ਹੈ। ਪਹਿਲਾਂ ਜ਼ੋਨ ਖੇਡਣਾ ਪੈਂਦਾ, ਫਿਰ ਜ਼ਿਲ੍ਹਾ ਖੇਡਣਾ ਪੈਂਦਾ, ਔਰ ਉੱਥੇ 22 ਟੀਮਾਂ ਨਾਲ ਮੁਕਾਬਲਾ ਕਰਕੇ ਬੱਚਾ ਮੈਡਲ ਜਿੱਤਦਾ, ਤੇ ਜਿਹਦੇ ਵਿੱਚ ਸਾਡੇ 19 ਗੋਲਡ ਮੈਡਲ ਹੈ। ਤਾਂ ਇਹ ਸਾਰਾ ਦਾ ਸ਼੍ਰੇਅ ਸਾਡੇ ਲక్ష్ਮੀ ਮੈਡਮ ਨੂੰ ਜਾਂਦਾ ਕਿ ਉਹਨਾਂ ਨੇ ਬੱਚਿਆਂ ਨੂੰ ਇੰਨੀ ਟ੍ਰੇਨਿੰਗ ਦਿੱਤੀ, ਇੰਨੀ ਸਖਤ ਮਿਹਨਤ ਕਰਾਈ, ਔਰ ਲੜਕੀਆਂ ਹੋਣ ਦੇ ਬਾਵਜੂਦ ਵੀ ਬਾਕਸਿੰਗ ਵਰਗੀ ਗੇਮ, ਕਿੱਕ ਬਾਕਸਿੰਗ ਵਰਗੀ ਗੇਮ ਨੂੰ ਚੁਣਨਾ ਬੜਾ ਵੱਡਾ ਚੈਲੰਜ ਸੀ, ਪਰ ਉਹ ਇਹਨਾਂ ਦੀ ਲਗਨ ਸੀਗੀ ਕਿ ਬੱਚਿਆਂ ਨੇ ਇਹ ਪ੍ਰਾਪਤੀਆਂ ਕੀਤੀਆਂ ਤੇ ਸਰਕਾਰ ਨੇ ਇੰਨਾ ਵੱਡਾ ਇਨਾਮ ਦਿੱਤਾ।
ਹਾਂ, ਇਹ ਸੀ ਪ੍ਰਿੰਸੀਪਲ ਰਕੇਸ਼ ਸ਼ਰਮਾ ਜੀ। ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਕਹਿੰਦੇ ਸੀ ਸਰਕਾਰੀ ਸਕੂਲਾਂ 'ਚ ਪੜ੍ਹਾਈਆਂ ਹੈ ਨਹੀਂ, ਸਰਕਾਰੀ ਸਕੂਲਾਂ ਦੇ ਵਿੱਚ ਉਹ ਹੈ ਨਹੀਂ, ਉਹ ਹੈ ਨਹੀਂ, ਪਰ ਤੁਸੀਂ ਜੀਰਾ ਦੇ ਕੰਨਿਆ ਸਕੂਲ ਦੇ ਵਿੱਚ ਆ ਕੇ ਵੇਖੋ, ਐਡੀਆਂ ਐਡੀਆਂ ਪ੍ਰਾਪਤੀਆਂ ਕੀਤੀਆਂ ਨੇ ਕਿ ਉਹ ਜੀਰੇ ਦਾ ਪਹਿਲਾ ਸਕੂਲ ਸੀ ਜਿੱਥੇ ਵੈਨਾਂ ਲੱਗੀਆਂ ਨੇ।
ਸਰ, ਮੈਂ ਲਕਸ਼ਮੀ, ਲੈਕਚਰਰ ਫਿਜ਼ੀਕਲ ਐਜੂਕੇਸ਼ਨ, ਸ਼ਹੀਦ ਗੁਰਦਾਸ ਰਾਮ ਸਰਕਾਰੀ ਕੰਨਿਆ ਸਕੂਲ ਵਿੱਚ ਸੇਵਾ ਨਿਭਾ ਰਹੀ ਹਾਂ। ਕੱਲ੍ਹ ਸਰ, ਮੈਂ ਦੱਸਣਾ ਚਾਹੁੰਦੀ ਕਿ 5 ਸਤੰਬਰ ਨੂੰ ਆਪਣੇ ਪੰਜਾਬ ਸਰਕਾਰ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਅਤੇ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਇਹ ਜਿਹੜਾ ਹੈ ਕਿ ਅਵਾਰਡ ਮਿਲਿਆ ਹੈ ਸਿੱਖਿਆ ਦੇ ਖੇਤਰ ਵਿੱਚ ਵਧੀਆ ਕੰਮ ਕਰਨਾ। ਸਰ, ਮੈਂ ਦੱਸਣਾ ਚਾਹਾਂਗੀ, ਮੈਂ ਪਿਛਲੇ 3 ਸਾਲਾਂ ਤੋਂ ਜੀਰਾ ਸਕੂਲ ਵਿੱਚ ਬਾਕਸਿੰਗ ਦਾ ਜਿਹੜਾ ਹੈਗਾ, ਬਾਕਸਿੰਗ ਦਾ ਹੱਬ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਆਪਾਂ ਕਾਫੀ ਹੱਦ ਤੱਕ ਕਾਮਯਾਬ ਹੋਏ ਹਾਂ। ਉਹਦੇ ਵਿੱਚ ਜਿਹੜਾ ਮੈਨੂੰ ਸਹਿਯੋਗ ਮਿਲਿਆ, ਮੇਰੇ ਵੱਡੇ ਭਰਾ, ਮੈਂ ਕਹਿ ਸਕਦੀ ਹਾਂ ਪ੍ਰਿੰਸੀਪਲ ਸਰ ਰਕੇਸ਼ ਸ਼ਰਮਾ ਜੀ ਅਤੇ ਮੇਰਾ ਛੋਟਾ ਭਰਾ ਪਰਮਜੀਤ ਸਿੰਘ ਜੀ, ਇਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ, ਜਿਹਦੇ ਕਰਕੇ ਅੱਜ ਇਹ ਅਵਾਰਡ ਲੈਣ ਵਾਸਤੇ ਆਪਾਂ ਪੂਰੇ, ਇਹ ਅਵਾਰਡ ਮੈਂ ਇਕੱਲੀ ਦਾ ਨਹੀਂ ਅਵਾਰਡ, ਇਹ ਅਵਾਰਡ ਸਾਡੇ ਤਿੰਨਾਂ ਦਾ ਅਵਾਰਡ ਹੈਗਾ।
ਸਾਡੇ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਰਕੇਸ਼ ਸ਼ਰਮਾ ਜੀ, ਸਮੂਹ ਸਟਾਫ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਸਹਿਯੋਗ ਅਤੇ ਮੋਟੀਵੇਸ਼ਨ ਨਾਲ ਜਿਹੜਾ ਕਿ ਮੈਨੂੰ ਪੰਜਾਬ ਸਰਕਾਰ ਵੱਲੋਂ ਯੰਗ ਟੀਚਰ ਅਵਾਰਡ ਜਿਹੜਾ ਕਿ ਦਿੱਤਾ ਗਿਆ। ਤਾਂ ਇਸ ਅਵਾਰਡ